ਸੁੱਖਾ ਨਾ ਕਮੀਣਾ ਬਹੁਤ ਆ, ਸੁੱਖਾ ਮੇਰਾ ਆੜੀ ਹੈਂ। ਮੈਨੂੰ ਫੋਨ ਕਰਿਆ ਉਹਨੇ, ਹੈਲੋ, ਮੈਂ ਕਿਹਾ ਹਾਂ, ਕਿਆ ਹਾਲ ਆ? ਕਹਿੰਦਾ ਹਾਲ ਤਾਂ ਠੀਕ ਆ। ਗੱਲਾਂ ਚੱਲਦੀਆਂ ਚੱਲਦੀਆਂ, ਇੱਕ ਉਹਦਾ ਆੜੀ ਹੈ ਸ਼ੰਟੀ, ਸੁੱਖੇ ਦਾ ਆੜੀ ਹੈ ਸ਼ੰਟੀ ਆ ਉਹਦਾ ਨਾਂ, ਅਤੇ ਜਾਣੀ ਕਿ ਵਿਹਲੜ ਇੱਕ ਨੰਬਰ ਦਾ, ਸ਼ਰਾਬੀ, ਮੰਗ ਤੁੰਗ ਕੇ ਦਾਰੂ ਪੀਣੇ ਵਾਲਾ। ਹੂੰ, ਗੱਲਾਂ ਚੱਲ ਪਈਆਂ, ਮੈਂ ਉਹਦੇ ਬਾਰੇ ਪੁੱਛ ਲਿਆ, ਮੈਂ ਹੋਰ ਤੇਰੇ ਯਾਰ ਸ਼ੰਟੀ ਦਾ ਕਿਆ ਹਾਲ ਆ? ਕਹਿੰਦਾ ਉਹ ਤਾਂ ਬਾਈ, ਕਹਿੰਦਾ ਅੱਜ ਕਹਿੰਦਾ ਸਲੂਟ ਵੱਜਦੇ ਆ ਉਹਨੂੰ ਸ਼ੰਟੀ ਨੂੰ। ਮੈਂ ਕਿਹਾ ਸਲੂਟ ਵੱਜਦੇ ਆ? ਮੈਂ ਕਿਹਾ ਮਹੀਨਾ ਪਹਿਲਾਂ ਤਾਂ ਤੂੰ ਮੈਨੂੰ ਹਲੇ ਦੱਸਿਆ ਤਾ ਵੀ ਉਹ ਮੰਗ ਤੰਗ ਕੇ ਦਾਰੂ ਪੀ ਕੇ ਡੰਗ ਸਾਰਦਾ, ਬਈ ਇਹੋ ਜਿਹਾ ਕਿਹੜਾ ਬਿਜ਼ਨਸ ਸ਼ੁਰੂ ਕਰ ਲਿਆ ਉਹਨੇ ਵੀ ਉਹਨੂੰ ਸਲੂਟ ਵੱਜਣ ਲੱਗ ਗਏ। ਕਹਿੰਦਾ ਬਾਈ ਗੱਲ ਸੁਣ ਲੈ ਮੇਰੀ, ਕਹਿੰਦਾ ਦਿਹਾੜੀ ਵਿੱਚ ਜੇ ਉਹ ਦਸ ਲੋਕਾਂ ਨੂੰ ਮਿਲੂਗਾ ਨਾ, ਤਾਂ ਘੱਟ ਤੋਂ ਘੱਟ ਅੱਠ ਬੰਦੇ ਕਹਿੰਦਾ ਉਹਨੂੰ ਸਲੂਟ ਮਾਰਨਗੇ। ਮੈਂ ਕਿਹਾ ਇਹੋ ਜਿਹਾ ਕਿਹੜਾ ਬਿਜ਼ਨਸ ਸ਼ੁਰੂ ਕਰਤਾ ਯਾਰ ਉਹਨੇ? ਕਹਿੰਦਾ ਭੀਖ ਮੰਗਣ ਲੱਗ ਗਿਆ, ਹੋਰ ਕਿਆ ਭੀਖ। ਕਹਿੰਦਾ ਹੁਣ ਜਣੇ ਖਣੇ ਦੇ ਮੂਹਰੇ ਜਾ ਕੇ ਕਹਿੰਦਾ ਹੱਥ ਅੱਡ ਲੈਂਦਾ ਹੈਂ, ਬਾਊ ਜੀ ਦੇ ਦਿਉ ਕੁਛ। ਕਹਿੰਦਾ ਹੁਣ ਜਿਹਨੇ ਇੱਕ ਦੋ ਰੁਪਈਆ ਦੇ ਤਾ ਇੱਕ ਦੋ ਨੇ, ਉਹ ਠੀਕ ਆ, ਕਹਿੰਦਾ ਬਾਕੀ ਤਾਂ ਅੱਠ ਫਿਰ ਸਲੂਟ ਏ ਮਾਰਦੇ, ਚੱਲ ਓਏ ਖੁੱਲ੍ਹੇ ਨਹੀਂ ਹੈਗੇ।